ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ, ਮੈਂ ਸੋਨੀਆ। ਸੋ ਅੱਜ ਅਸੀਂ ਗੱਲ ਕਰਾਂਗੇ ਪੰਜਾਬੀ ਇੰਡਸਟਰੀ ਦੇ ਗਾਇਕ Kulwinder Billa ਦੇ ਬਾਰੇ, ਜੋ ਕਿ ਅੱਜ ਦੇ ਸਮੇਂ ਦੇ ਵਿੱਚ ਪੰਜਾਬੀ ਇੰਡਸਟਰੀ ਦੇ ਨਾਮਵਰ ਗਾਇਕ ਨੇ ਤੇ ਇੱਕ ਟਾਈਮ ਦੇ ਵਿੱਚ ਉਹਨਾਂ ਦੀ ਬਹੁਤ ਵੱਡੀ ਫੈਨ ਫੋਲੋਇੰਗ ਵੀ ਰਹੀ ਹੈ। ਦੱਸ ਦਈਏ ਕਿ ਜਦੋਂ ਸਟਾਰਟਿੰਗ ਦੇ ਵਿੱਚ ਉਹ ਪੰਜਾਬੀ ਇੰਡਸਟਰੀ 'ਚ ਆਏ ਸੀਗੇ ਤੇ ਉਹਨਾਂ ਦੀ ਅੱਖਾਂ ਦਾ ਤਾਂ ਹਰ ਕੋਈ ਦੀਵਾਨਾ ਸੀਗਾ। ਵੈਸੇ Kulwinder Billa ਦੀ ਗੱਲ ਕਰੀਏ ਤਾਂ ਉਹਨਾਂ ਦਾ ਅਸਲੀ ਨਾਮ ਕੁਲਵਿੰਦਰ ਸਿੰਘ ਜੱਸੜ ਹੈ, ਪਰ ਉਹਨਾਂ ਦੀ ਅੱਖਾਂ ਦੇ ਕਰਕੇ ਉਹਨਾਂ ਨੂੰ Kulwinder Billa ਵੀ ਕਿਹਾ ਜਾਂਦਾ ਹੈ, ਕਿਉਂਕਿ ਅਕਸਰ ਹੁੰਦਾ ਹੈ ਵੀ ਜਿਹਦੀਆਂ ਅੱਖਾਂ ਦਾ ਰੰਗ ਬਿੱਲਾ ਹੁੰਦਾ ਹੈ ਤਾਂ ਉਸ ਜਵਾਕ ਨੂੰ ਘਰ ਦੇ ਜੋ ਆ ਬਿੱਲੇ ਦੇ ਨਾਮ ਤੋਂ ਵੀ ਕਹਿਣਾ ਸ਼ੁਰੂ ਕਰ ਦਿੰਦੇ ਆ। Kulwinder Billa ਦੀ ਗੱਲ ਕਰੀਏ ਤਾਂ ਉਹਨਾਂ ਨੇ ਗਾਇਕੀ ਤੋਂ ਆਪਣੇ ਕਰੀਅਰ ਦੀ ਸ਼ੁਰੂਆਤ ਕੀਤੀ ਸੀ, ਪਰ ਅੱਜ ਦੇ ਸਮੇਂ ਦੇ ਵਿੱਚ ਉਹ ਫਿਲਮਾਂ ਦੇ ਵਿੱਚ ਵੀ ਅਦਾਕਾਰੀ ਕਰਦਿਆਂ ਹੋਇਆਂ ਨਜ਼ਰ ਆਉਂਦੇ ਆ। ਦੱਸ ਦਈਏ ਕਿ Kulwinder Billa Bollywood actor Ajay Devgan ਦੇ ਵੱਡੇ Fan ਹੈ। ਉਹ ਅਕਸਰ ਉਹਨਾਂ ਦੇ ਸਟਾਈਲ ਨੂੰ ਕਾਪੀ ਕਰਦਿਆਂ ਹੋਇਆਂ ਵੀ ਨਜ਼ਰ ਆਏ ਨੇ। ਦੱਸ ਦਈਏ ਇੱਕ ਅਵਾਰਡ ਸ਼ੋਅ ਦੇ ਦੌਰਾਨ ਉਹਨਾਂ ਨੇ ਆਪਣੀ ਪਰਸਨਲ ਜ਼ਿੰਦਗੀ ਨੂੰ ਲੈ ਕੇ ਵੀ ਖੁਲਾਸੇ ਕੀਤੇ ਸੀ। ਤੁਸੀਂ Kulwinder Billa ਦੇ ਹੁਣ ਤੱਕ ਕਈ ਗੀਤ ਸੁਣੇ ਹੋਣਗੇ, ਪਰ ਤੁਸੀਂ ਕਦੇ ਇਹ ਨਹੀਂ ਵੇਖਿਆ ਹੋਵੇਗਾ ਕਿ ਉਹਨਾਂ ਨੇ ਕਿਸੇ ਆਪਣੇ ਗੀਤ ਦੇ ਦੌਰਾਨ ਕਾਲੀਆਂ ਐਨਕਾਂ ਲਗਾਈਆਂ ਹੋਣ। ਦਰਅਸਲ Kulwinder Billa ਦੀ ਅੱਖਾਂ ਬਿੱਲੀਆਂ ਹਨ ਅਤੇ ਕਿਸੇ ਸ਼ੋਅ ਦੇ ਦੌਰਾਨ ਕਿਸੇ ਐਂਕਰ ਨੇ ਉਹਨਾਂ ਨੂੰ ਕਿਹਾ ਸੀ ਕਿ ਉਹਨਾਂ ਦੀ ਅੱਖਾਂ ਦੀ ਖੂਬਸੂਰਤੀ ਕਾਲਾ ਚਸ਼ਮਾ ਲਗਾਉਣ ਦੇ ਨਾਲ ਛਿਪ ਜਾਂਦੀ ਹੈ। ਉਸ ਦਿਨ ਤੋਂ ਬਾਅਦ Kulwinder Billa ਨੇ ਕਦੇ ਵੀ ਪਰਫਾਰਮੈਂਸ ਦੇ ਵਿੱਚ ਜਾਂ ਫਿਰ ਕਿਸੇ ਵੀ ਗੀਤ ਦੇ ਵਿੱਚ ਐਨਕਾਂ ਨਹੀਂ ਲਗਾਈਆਂ। Kulwinder Billa, ਜਿਨ੍ਹਾਂ ਦਾ ਸੰਬੰਧ ਮਾਨਸਾ ਜ਼ਿਲ੍ਹੇ ਦੇ ਨਾਲ ਹੈ, ਉਹਨਾਂ ਦਾ ਮਿਊਜ਼ਿਕ ਵੀ ਜੋ ਹੈ MA Punjabi university Patiala ਤੋਂ ਵੱਲੋਂ ਉਹਨਾਂ ਦੇ ਪੜ੍ਹਾਈ ਕੀਤੀ ਗਈ ਹੈ। ਉਹਨਾਂ ਦਾ ਵਿਆਹ ਕੁਝ ਸਾਲ ਪਹਿਲਾਂ ਹੀ ਹੋਇਆ ਸੀ। ਉਹਨਾਂ ਦੇ ਘਰ ਦੇ ਵਿੱਚ ਜਵਾਕ ਵੀ ਨੇ। ਦੱਸ ਦਈਏ ਕਿ ਉਹਨਾਂ ਦੇ ਬੇਟੇ ਦਾ ਨਾਮ ਜਿੰਦ ਸਿੰਘ ਜੱਸੜ ਹੈ। ਇਸ ਤੋਂ ਪਹਿਲਾਂ ਉਹਨਾਂ ਦੀ ਧੀ ਦਾ ਵੀ ਜਦੋਂ ਜਨਮ ਹੋਇਆ ਸੀਗਾ ਤਾਂ ਉਸ ਦਾ ਨਾਮ ਵੀ ਬੇਹੱਦ ਪਿਆਰਾ ਰੱਖਿਆ ਗਿਆ ਸੀ, ਸਾਂਝ। Kulwinder Billa ਦੀ ਜੇਕਰ ਮਿਊਜ਼ਿਕ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਬਹੁਤ ਮਿਊਜ਼ਿਕ ਹਿੱਟ ਦਿੱਤੇ ਹੋਏ ਆ ਪੰਜਾਬੀ ਇੰਡਸਟਰੀ ਨੂੰ, ਪਰ ਕਈ ਗੀਤ ਹੁੰਦੇ ਆ ਜੋ ਲੋਕਾਂ ਦੇ ਦਿਲਾਂ ਦੇ ਵਿੱਚ ਘਰ ਕਰ ਜਾਂਦੇ ਆ ਤੇ ਇਹਨਾਂ ਦੇ ਵਿੱਚ ਹੀ Kulwinder Billa ਦੇ ਵੀ ਗੀਤ ਸ਼ਾਮਿਲ ਨੇ, ਜਿਸ ਦੇ ਵਿੱਚ ਖੁਸ਼ੀਆਂ ਹੀ ਵੰਡੀਆਂ, 97 ਦੇ ਯਾਰ, ਟਾਈਮ ਟੇਬਲ ਇੱਕ ਅਜਿਹਾ ਗੀਤ ਹੈ ਜਿਸ ਦਾ ਸੈਕਿੰਡ ਪਾਰਟ ਵੀ ਆਇਆ ਸੀਗਾ ਤੇ ਇਸ ਗੀਤ ਨੂੰ ਵੀ ਬਹੁਤ ਪਸੰਦ ਕੀਤਾ ਗਿਆ ਸੀ। ਟਿਚ ਬਟਨ, ਮੇਰੇ ਯਾਰ, ਸੰਗ ਦੀ ਸੰਗ ਦੀ, 12 ਮਹੀਨੇ, ਪਲਾਜ਼ੋ, ਇਸ ਗੀਤ ਨੂੰ ਉਹਨਾਂ ਨੇ ਸ਼ਿਵਜੋਤ ਦੇ ਨਾਲ ਗਾਇਆ ਸੀਗਾ ਤੇ ਇਸ ਦਾ ਪਹਿਲਾ ਵਰਜ਼ਨ ਸੀਗਾ ਜੋ ਕਿ ਬਹੁਤ ਪਸੰਦ ਕੀਤਾ ਗਿਆ ਸੀ, ਹਿਮਾਂਸ਼ੀ ਦੇ ਨਾਲ ਹੀ ਸੀ ਤੇ ਸੈਕਿੰਡ ਵਰਜ਼ਨ ਜੋ ਕਿ ਸੇਮ ਹਿਮਾਂਸ਼ੀ ਨਾਲ ਹੀ ਸੀਗਾ ਤੇ ਇਸ ਗੀਤ ਨੂੰ ਵੀ ਜੋ ਸੀਗਾ ਬਹੁਤ ਪਿਆਰ ਕੀਤਾ ਗਿਆ ਸੀਗਾ। ਤੇ ਇਸ ਤੋਂ ਇਲਾਵਾ ਗੁੱਤਨਾਰ ਦੀ, ਅੰਗਰੇਜ਼ੀ ਵਾਲੀ ਮੈਡਮ, ਗੱਪ ਮਾਰਦਾ, ਕਲਾਕਾਰ, ਜ਼ਿੰਦਗੀ, ਉੱਚੇ ਉੱਚੇ ਪਹੁੰਚੇ, ਕਾਲੇ ਰੰਗ ਦਾ ਯਾਰ, ਪਾਪ, ਕੋਹੀਨੂਰ ਤੇ ਬਹੁਤ ਸਾਰੇ ਗੀਤ ਸ਼ਾਮਿਲ ਹੈ ਜੋ ਕਿ Kulwinder Billa ਦੇ ਐਵਰਗ੍ਰੀਨ Song ਆ ਤੇ ਇਹਨਾਂ ਗੀਤਾਂ ਨੂੰ ਹਰ ਕੋਈ ਬਹੁਤ ਜ਼ਿਆਦਾ ਪਿਆਰ ਕਰਦਾ ਹੈ। ਤੇ ਜੇਕਰ Kulwinder Billa ਦੇ ਸੋਸ਼ਲ ਮੀਡੀਆ ਦੀ ਗੱਲ ਕੀਤੀ ਜਾਵੇ ਤਾਂ ਸੋਸ਼ਲ ਮੀਡੀਆ ਉੱਤੇ ਉਹਨਾਂ ਨੂੰ 2.4 ਮਿਲੀਅਨ ਲੋਕ ਫੋਲੋ ਕਰਦੇ ਆ। ਸੋਸ਼ਲ ਮੀਡੀਆ ਤੇ ਵੀ ਗਾਇਕ ਕਾਫੀ ਐਕਟਿਵ ਰਹਿੰਦੇ ਨੇ। ਉਹਨਾਂ ਦੇ ਵੱਲੋਂ ਆਪਣੇ ਪਰਸਨਲ ਤੇ ਪ੍ਰੋਫੈਸ਼ਨਲ ਜ਼ਿੰਦਗੀ ਦੇ ਨਾਲ ਜੁੜੀਆਂ ਹੋਈਆਂ ਪੋਸਟਾਂ ਜੋ ਆ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਵਰਕ ਫਰੰਟ ਦੀ ਗੱਲ ਕਰੀਏ ਤੇ ਕੁਝ ਟਾਈਮ ਪਹਿਲਾਂ ਹੀ ਉਹਨਾਂ ਦਾ ਅਫਵਾਹ ਗੀਤ ਰਿਲੀਜ਼ ਹੋਇਆ ਸੀ। ਇਸ ਗੀਤ ਨੂੰ ਵੀ ਬਹੁਤ ਪਸੰਦ ਕੀਤਾ ਗਿਆ ਸੀਗਾ ਤੇ ਇਸ ਗੀਤ ਨੇ ਵੀ ਕਾਫੀ ਮਿਲੀਅਨਸ ਨੂੰ ਟੱਚ ਕੀਤਾ ਸੀਗਾ। ਤੇ Kulwinder Billa, ਤੁਹਾਨੂੰ ਉਹਨਾਂ ਦੀ ਕਿਹੜੀ ਫਿਲਮ ਜਾਂ ਅਦਾਕਾਰੀ ਜਾਂ ਫਿਰ ਗਾਇਕੀ ਕਿਹੜੀ ਚੀਜ਼ ਵਧੀਆ ਲੱਗਦੀ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦਿਓ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।